ਸਤਿ ਸ਼੍ਰੀ ਅਕਾਲ ਜੀ, Patiala di Kitchen ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਜੀ ਅਲਸੀ ਦੀਆਂ ਪਿੰਨੀਆਂ ਇੱਕ ਹੋਰ ਤਰੀਕੇ ਨਾਲ ਬਣਾਉਣ। ਅੱਧਾ ਕਿਲੋ ਆਪਾਂ ਨੇ ਅਲਸੀ ਲਈ ਹੈ ਤੇ ਅੱਧਾ ਕਿਲੋ ਹੀ ਲਿਆ ਹੈ ਜੀ ਆਪਾਂ ਨੇ ਕਣਕ ਦਾ ਆਟਾ। ਤੁਸੀਂ ਇਹਦੀ ਜਗ੍ਹਾ ਬੇਸਣ ਵੀ ਲੈ ਸਕਦੇ ਆ, ਭੁੱਜੇ ਹੋਏ ਛੋਲਿਆਂ ਨੂੰ ਪੀਸ ਕੇ ਉਹ ਵਾਲਾ ਬੇਸਣ ਵੀ ਲੈ ਸਕਦੇ ਆ। ਤੇ ਅੱਧਾ ਕਿਲੋ ਲਿਆ ਹੈ ਜੀ ਗੁੜ ਤੇ ਅੱਧੀ ਕੌਲੀ ਬਦਾਮ, ਕਾਜੂ, ਪਿਸਤਾ ਤੇ ਮਗਜ਼। ਪਰ ਆਪਾਂ ਇਹਨਾਂ ਚਾਰਾਂ ਚੀਜ਼ਾਂ ਨਾਲ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ। ਤੇ ਅੱਧਾ ਕਿਲੋ ਹੀ ਲਵਾਂਗੇ ਜੀ ਆਪਾਂ ਘਿਓ। ਘਿਓ ਆਪਾਂ ਉਦੋਂ ਹੀ ਲਵਾਂਗੇ ਜਦੋਂ ਜ਼ਰੂਰਤ ਪਏਗੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਾਂਗੇ ਤੇ ਕੜਾਹੀ ਵਿੱਚ ਅਲਸੀ ਸੁੱਕੀ ਹੀ ਰੋਸਟ ਕਰਨੀ ਹੈ। ਲਓ ਜੀ, ਆਪਾਂ ਮੀਡੀਅਮ ਆਂਚ ਤੇ ਅਲਸੀ ਭੁੰਨ ਰਹੇ ਹਾਂ। ਅਲਸੀ ਭੁੰਨਣ ਤੋਂ ਬਾਅਦ ਭੁੰਨਾਂਗੇ ਜੀ ਆਪਾਂ ਆਟਾ। ਅਲਸੀ ਨੂੰ ਅਲੱਗ ਭਾਂਡੇ ਵਿੱਚ ਕੱਢ ਦਾਂਗੇ, ਥੋੜਾ ਠੰਡੀ ਹੋਏਗੀ ਫਿਰ ਇਹਨੂੰ ਆਪਾਂ ਪੀਸਾਂਗੇ। ਇਸ ਵਾਰੀ ਆਪਾਂ ਬਦਾਮ, ਕਾਜੂ ਜੋ ਵੀ ਪਾਣਾ ਡਰਾਈ ਫਰੂਟ ਪੀਸ ਕੇ ਪਾਵਾਂਗੇ। ਤੁਸੀਂ ਕੋਈ ਵੀ ਡਰਾਈ ਫਰੂਟ ਦੇ ਨਾਲ ਕੋਈ ਵੀ ਹੋਰ ਆਈਟਮ ਐਡ ਕਰ ਸਕਦੇ ਆ ਜਿਵੇਂ। ਲਓ ਜੀ, ਗੈਸ ਕਰ ਦਾਂਗੇ ਬੰਦ। ਅਲਸੀ ਭੁੱਜ ਗਈ ਆ, ਇਹਦਾ ਕਲਰ ਚੇਂਜ ਹੋਣ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਤੇ ਬਹੁਤ ਅੱਛੀ ਖੁਸ਼ਬੂ ਆ ਰਹੀ ਆ। ਬਹੁਤ ਅੱਛੀ ਅੱਛੀ ਖੁਸ਼ਬੂ ਛੱਡਦੀ ਆ ਜਦੋਂ ਭੁੱਜ ਜਾਂਦੀ ਆ। ਤੇ ਹੁਣ ਆਪਾਂ ਇਹਨੂੰ ਅਲੱਗ ਪਲੇਟ ਵਿੱਚ ਕੱਢ ਲਾਂਗੇ। ਲਓ ਜੀ, ਅਲਸੀ ਪਲੇਟ ਵਿੱਚ ਕੱਢ ਲਈ ਆ। ਜਿੰਨੀ ਦੇਰ ਨੂੰ ਅਲਸੀ ਠੰਡੀ ਹੋਏਗੀ, ਉਨੀ ਦੇਰ ਨੂੰ ਆਪਾਂ ਆਟਾ ਭੁੰਨਦੇ ਆ। ਇੱਥੇ ਆਪਾਂ ਨੇ ਥੋੜੀ ਜਿਹੀ ਤਬਦੀਲੀ ਕੀਤੀ ਆ। ਪਹਿਲਾਂ ਇਹਨੂੰ ਵੀ ਆਪਾਂ ਮੀਡੀਅਮ ਆਂਚ ਤੇ ਹੀ ਤਿਆਰ ਕਰਾਂਗੇ। ਜਦੋਂ ਆਟੇ ਦਾ ਥੋੜਾ ਜਿਹਾ ਕਲਰ ਚੇਂਜ ਹੋ ਗਿਆ, ਖੁਸ਼ਬੂ ਆ ਗਈ ਤੇ ਖੁਸ਼ਬੂ ਆਉਣ ਲੱਗ ਗਈ, ਤੇ ਉਦੋਂ ਆਪਾਂ ਅਗਲਾ ਪ੍ਰੋਸੀਜਰ ਕਰਾਂਗੇ। ਪਹਿਲਾਂ ਆਪਾਂ ਨੇ ਘਿਓ ਵਿੱਚ ਆਟਾ ਭੁੰਨਿਆ ਸੀ, ਹੁਣ ਆਪਾਂ ਘਿਓ ਪਾਵਾਂਗੇ ਜੀ ਅਲੱਗ ਤਰੀਕੇ ਨਾਲ। ਲਓ ਜੀ, ਆਟਾ ਵੀ ਭੁੱਜ ਕੇ ਹੋ ਗਿਆ ਜੀ ਤਿਆਰ। ਇਹਦਾ ਵੀ ਕਲਰ ਚੇਂਜ ਹੋ ਗਿਆ ਤੇ ਖੁਸ਼ਬੂ ਆਉਣ ਲੱਗ ਗਈ। ਹੁਣ ਇਹਨੂੰ ਵੀ ਆਪਾਂ ਅਲੱਗ ਭਾਂਡੇ ਵਿੱਚ ਕੱਢ ਕੇ ਥੋੜੀ ਦੇਰ ਲਈ ਠੰਡਾ ਕਰਾਂਗੇ। ਜਿੰਨੀ ਦੇਰ ਨੂੰ ਆਟਾ ਠੰਡਾ ਹੁੰਦਾ ਏ, ਗਰਮ ਕੜਾਹੀ ਵਿੱਚ ਆਪਾਂ ਨੇ ਘਿਓ ਪਾ ਕੇ ਛੱਡਤਾ, ਘਿਓ ਪਿਘਲ ਜੇਗਾ। ਤੇ ਹੁਣ ਆਪਾਂ ਅਲਸੀ ਤੇ ਡਰਾਈ ਫਰੂਟ ਜਿਹੜੇ ਆ ਪੀਸਣ ਵਾਲੀਆਂ ਚੀਜ਼ਾਂ, ਉਹਨਾਂ ਨੂੰ ਪੀਸਦੇ ਆ।
ਲਓ ਜੀ, ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸੀ ਵਿੱਚ ਕੁੱਟ ਲਾਂਗੇ। ਤੁਹਾਡੀ ਮਰਜ਼ੀ ਆ, ਬਰੀਕ ਕੱਟ ਕੇ ਪਾਉਣੀ ਆ, ਬਰੀਕ ਕੱਟ ਕੇ ਪਾ ਲਓ, ਪਰ ਮੈਂ ਤਾਂ ਪਾਊਡਰ ਬਣਾ ਕੇ ਪਾਵਾਂਗੀ। ਇਸ ਤੋਂ ਬਾਅਦ ਆਪਾਂ ਅਲਸੀ ਨੂੰ ਪੀਸਾਂਗੇ। ਇਹ ਵੀ ਕੋਸੀ ਕੋਸੀ ਰਹਿ ਗਈ, ਠੰਡੀ ਹੋ ਗਈ। ਲਓ ਜੀ, ਡਰਾਈ ਫਰੂਟ ਆਪਾਂ ਨੇ ਸਾਰੇ ਪੀਸ ਲਏ ਤੇ ਹੁਣ ਆਪਾਂ ਅਲਸੀ ਪੀਸ ਰਹੇ ਹਾਂ। ਅਲਸੀ ਦਾ ਵੀ ਪਾਊਡਰ ਬਣਾ ਲਾਂਗੇ। ਲਓ ਜੀ, ਸਾਰੀ ਅਲਸੀ ਆਪਾਂ ਨੇ ਪੀਸ ਕੇ ਵਾਪਸ ਭਾਂਡੇ 'ਚ ਕੱਢ ਲਈ ਹੈ। ਲਓ ਜੀ, ਆਪਾਂ ਨੇ ਦੂਸਰੀ ਕੜਾਹੀ ਲੈ ਲਈ ਵੱਡੀ, ਗੈਸ ਔਨ ਕਰ ਲਿਆ ਤੇ ਅੱਧੀ ਕੁ ਕੌਲੀ ਪਾਵਾਂਗੇ ਜੀ ਪਾਣੀ, ਅੱਧੀ ਕੌਲੀ ਤੇ ਵੀ ਘੱਟ ਪਾਇਆ ਹੈ। ਤੇ ਨਾਲ ਪਾ ਦਾਂਗੇ ਜੀ ਗੁੜ। ਹੁਣ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਮੈਲਟ ਕਰਾਂਗੇ। ਲਓ ਜੀ, ਗੁੜ ਮੈਲਟ ਹੋ ਗਿਆ। ਬਸ ਆਪਾਂ ਨੇ ਇੰਨਾ ਕੁ ਪ੍ਰੋਸੀਜਰ ਤਿਆਰ ਕਰਨਾ ਹੈ ਚਾਸ਼ਣੀ ਦਾ ਕਿ ਇੱਦਾਂ ਹੱਥ ਨੂੰ ਲਗਾ ਕੇ ਸਿਰਫ ਇੱਕ ਤਾਰ ਦੀ ਚਾਸ਼ਣੀ ਤਿਆਰ ਕਰਨੀ ਹੈ। ਹਾਂਜੀ, ਇੱਕ ਬਹੁਤ ਵਧੀਆ ਹੋ ਗਈ ਹੈ ਤਿਆਰ। ਤੇ ਗੈਸ ਕਰਤਾ ਜੀ ਆਪਾਂ ਨੇ ਬੰਦ। ਚਾਸ਼ਣੀ ਵਿੱਚ ਅੱਧਾ ਕਿਲੋ ਦੇ ਕਰੀਬ ਆਪਾਂ ਨੂੰ ਅੰਦਾਜ਼ਾ ਹੁੰਦਾ ਹੀ ਹੈ, ਅੰਦਾਜ਼ੇ ਦੇ ਨਾਲ ਘਿਓ ਪਿਘਲਾ ਲੈਣਾ ਏ। ਪਿਘਲਾ ਕੇ ਪਾ ਲਓ ਚਾਸ਼ਣੀ ਦੇ ਵਿੱਚ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਕਰ ਦਿਓ ਜੀ ਮਿਕਸ। ਲਓ ਜੀ, ਗੈਸ ਤੋਂ ਆਪਾਂ ਨੇ ਉਤਾਰ ਲਿਆ ਹੈ ਜੀ ਕੜਾਹੀ ਨੂੰ। ਤੇ ਹੁਣ ਆਪਾਂ ਨੇ ਇੱਕ ਇੱਕ ਕਰਕੇ ਇਹਦੇ ਵਿੱਚ ਸਾਰਾ ਸਮਾਨ ਪਾਉਣਾ ਏ। ਪਹਿਲਾਂ ਆਪਾਂ ਆਟਾ ਪਾਵਾਂਗੇ। ਤੇ ਅਲਸੀ ਪਾਵਾਂਗੇ। ਤੇ ਨਾਲ ਹੀ ਪਾ ਦਾਂਗੇ ਜੀ ਸਾਰਾ ਡਰਾਈ ਫਰੂਟ। ਪਹਿਲਾਂ ਆਪਾਂ ਨੇ ਘਿਓ ਵਿੱਚ ਆਟਾ ਭੁੰਨਿਆ ਸੀ, ਹੁਣ ਸੁੱਕਾ ਭੁੰਨਿਆ ਏ। ਇਹ ਵਾਲਾ ਤਰੀਕਾ ਉਸ ਨਾਲੋਂ ਵੀ ਵਧੀਆ ਏ, ਨਾਲੇ ਆਟਾ ਛੇਤੀ ਭੁੱਜਦਾ ਏ ਤੇ ਜਿਹੜਾ ਅਣਜਾਣ ਤੋਂ ਅਣਜਾਣ ਬੰਦਾ ਇਸ ਪੰਜੀਰੀ ਪਿੰਨੀਆਂ ਨੂੰ ਤਿਆਰ ਕਰ ਸਕਦਾ ਏ। ਤੇ ਨਾਲੇ ਪਿੰਨੀਆਂ ਸੌਫਟ ਬਣਦੀਆਂ ਨੇ, ਬਜ਼ੁਰਗ ਬੰਦੇ ਵੀ ਆਰਾਮ ਨਾਲ ਖਾ ਸਕਦੇ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ।
ਲਓ ਜੀ, ਸਾਰਾ ਕੁਝ ਆਪਾਂ ਨੇ ਮਿਕਸ ਕਰ ਲਿਆ ਤੇ ਹੁਣ ਆਪਾਂ ਪਿੰਨੀਆਂ ਬਣਾਵਾਂਗੇ। ਜਿੰਨੀਆਂ ਵੀ ਆਕਾਰ ਦੀਆਂ ਤੁਹਾਨੂੰ ਵੱਡੀਆਂ ਛੋਟੀਆਂ ਚਾਹੀਦੀਆਂ, ਉਸ ਆਕਾਰ ਨਾਲ ਤੁਸੀਂ ਬਣਾ ਸਕਦੇ ਆ। ਬਹੁਤ ਵਧੀਆ ਟੇਸਟ ਬਣਦਾ ਹੈ, ਬਹੁਤ ਵਧੀਆ ਪਿੰਨੀਆਂ ਬਣਦੀਆਂ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ, ਨਹੀਂ ਬਣਾ ਸਕਦੀਆਂ, ਕਦੇ ਨਹੀਂ ਬਣਾਈਆਂ, ਉਹ ਇਹ ਤਰੀਕਾ ਕਰਕੇ ਦੇਖਿਓ ਤਾਂ ਤੁਸੀਂ ਪਿੰਨੀਆਂ ਜ਼ਰੂਰ ਬਣਾ ਸਕਦੇ ਆ। ਆ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਪਿੰਨੀਆਂ ਤਿਆਰ ਕਰ ਲਾਂਗੇ। ਹਾਂਜੀ, ਲਓ ਜੀ, ਆਪਣੀਆਂ ਅਲਸੀ ਦੀਆਂ ਪਿੰਨੀਆਂ ਹੋ ਗਈਆਂ ਜੀ ਬਣ ਕੇ ਤਿਆਰ। ਤੁਸੀਂ ਵੀ ਜ਼ਰੂਰ ਬਣਾਉਣੀਆਂ, ਜ਼ਰੂਰ ਬਣਾ ਕੇ ਦੇਖਣਾ ਜੀ। ਇਹ ਬਹੁਤ ਹੈਲਦੀ ਹੁੰਦੀਆਂ ਨੇ। ਸਰਦੀਆਂ ਵਿੱਚ ਜ਼ਰੂਰ ਆਪਣੀ ਖੁਰਾਕ ਵਿੱਚ ਅਲਸੀ ਐਡ ਕਰੋ। ਤੇ ਜੇ ਕਿਸੇ ਨੂੰ ਡਾਊਟ ਹੈ ਕਿ ਬਣਦੀਆਂ ਨਹੀਂ ਹੈਗੀਆਂ ਤੁਹਾਡੇ ਕੋਲ, ਤਾਂ ਖੋਆ ਪਾ ਕੇ ਬਣਾ ਸਕਦੇ ਆ ਤੁਸੀਂ। ਖੋਏ ਵਿੱਚ ਚਾਸ਼ਣੀ ਦੀ ਜ਼ਰੂਰਤ ਨਹੀਂ ਪੈਂਦੀ, ਖੰਡ ਬੂਰਾ ਪੈ ਜਾਂਦਾ ਏ, ਆਸਾਨੀ ਨਾਲ ਬਣ ਜਾਂਦੀਆਂ ਨੇ ਜੀ। ਤੇ ਅਗਰ ਤੁਹਾਡਾ ਕੋਈ ਹੋਰ ਤਰੀਕਾ ਏ, ਤੁਸੀਂ ਜ਼ਰੂਰ ਮੈਨੂੰ ਕਮੈਂਟ ਵਿੱਚ ਸ਼ੇਅਰ ਕਰਨਾ ਜੀ। ਇਹ ਵੱਖ-ਵੱਖ ਤਰੀਕਿਆਂ ਨਾਲ ਬਣਾ ਹੁੰਦੀਆਂ ਨੇ। ਜਿਵੇਂ ਮੈਨੂੰ ਆਉਂਦੇ ਸੀ ਦੋ ਤਰੀਕੇ, ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ ਜੀ। ਇੰਨੀ ਕੁ ਮੇਰੀ ਵੀਡੀਓ ਸੀ, ਤੁਹਾਨੂੰ ਪਸੰਦ ਆਈ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਕਰਕੇ ਦੱਸਣਾ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।